ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਪਿੰਡ ਤਰਦਿਓਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸੋਨੀ ਜੀ, ਮਨਦੀਪ ਜੀ, ਹੋਰ ਸਾਡੇ ਜਿੰਨੇ ਬਲਾਕ ਪ੍ਰਧਾਨ ਨੇ ਗੁਰਜਿੰਦਰ ਹੋਣੀ, ਚੇਅਰਮੈਨ ਸਾਹਿਬ, ਇਹਨਾਂ ਦੇ ਯਤਨਾਂ ਦੇ ਨਾਲ ਅੱਜ ਲਗਭਗ 50 ਪਰਿਵਾਰ ਜਿਹੜੇ ਨੇ ਉਹ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਕੁਝ ਅਕਾਲੀ ਦਲ ਦੇ ਨੇ, ਕੁਝ congress ਦੇ ਨੇ ਔਰ ਕਾਫੀ ਮੋਹਤਬਾਰ, ਕਾਫੀ ਅਸਰ ਰਸੂਖ ਰੱਖਣ ਵਾਲੇ ਪਰਿਵਾਰ ਜਿਹੜੇ ਨੇ ਉਹ ਅੱਜ ਆਪਣੀਆਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਪਿਛਲੇ 2 ਸਾਲ ਦੇ ਵਿੱਚ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੰਮਕਾਰ ਕੀਤੇ ਨੇ ਪੰਜਾਬ ਦੇ ਵਿੱਚ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦਾ ਫੈਸਲਾ ਕੀਤਾ। ਸੋ ਮੈਂ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਨੂੰ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਤੇ ਜੋ ਵੀ ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਆ ਉਹ ਇਹਨਾਂ ਨੂੰ ਜ਼ਰੂਰ ਦਿੱਤਾ ਜਾਊਗਾ। ਵੈਸੇ ਵੀ ਸਾਡੀ ਟੀਮ ਪਹਿਲਾਂ ਵੀ ਤਰਦਿਓਂ ਦੇ ਵਿੱਚ ਬਹੁਤ ਮਜ਼ਬੂਤੀ ਦੇ ਨਾਲ ਕੰਮ ਕੀਤਾ ਸੀਗਾ। ਪਿਛਲੀਆਂ ਦੋ ਇਲੈਕਸ਼ਨ 17 ਦੇ ਵਿੱਚ ਵੀ ਸਾਰੇ ਹੀ ਸਤਿਕਾਰਯੋਗ ਸਾਥੀ ਉਦੋਂ ਵੀ ਸਾਡੇ ਨਾਲ ਸੀਗੇ, 22 ਦੇ ਵਿੱਚ ਨਾਲ ਸੀਗੇ। ਕਾਫੀ ਇਸ ਪਿੰਡ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਵਧੀਆ ਹੁੰਗਾਰਾ ਮਿਲਦਾ ਆ ਤੇ ਅੱਜ ਦੀ ਇਸ ਜੋ ਇਹਨਾਂ ਨੇ ਸ਼ਾਮਲ ਹੋਏ ਅੱਜ ਆਮ ਆਦਮੀ ਪਾਰਟੀ ਦੇ ਵਿੱਚ, ਇਹਦੇ ਨਾਲ ਮੈਂ ਸਮਝਦਾ ਤਰਦਿਓਂ ਪਿੰਡ ਹੀ ਨਹੀਂ, ਸਾਡਾ ਮਹਿਤਾ ਸਰਕਲ ਆਲਾ ਦੁਆਲਾ ਜਿਹੜਾ ਸਾਰਾ ਹੀ ਆ ਉਹ ਅੱਜ ਇੱਕ ਪਾਸੜ ਹੋ ਗਿਆ, ਆਮ ਆਦਮੀ ਪਾਰਟੀ ਦੇ ਨਾਲ ਹੋ ਗਿਆ। ਅਸੀਂ ਖਡੂਰ ਸਾਹਿਬ ਹਲਕੇ ਦੀ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਦੀ, ਜਿਹਦੇ ਵਿੱਚ ਕਿ ਸਾਡਾ ਵੀ ਜੰਡਿਆਲਾ ਹਲਕਾ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਆਉਂਦਾ, ਅਸੀਂ ਵੱਡੀ ਲੀਡ ਦੇ ਨਾਲ ਇਹ ਜਿਹੜੀ ਖਡੂਰ ਸਾਹਿਬ ਹਲਕੇ ਦੀ ਸੀਟ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ ਦੇ ਵਿੱਚ ਜਿਹੜੀ ਆ ਉਹ ਪਾਵਾਂਗੇ। ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਡੇ ਪਿੰਡ ਤਰਦਿਓਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸੋਨੀ ਜੀ, ਮਨਦੀਪ ਜੀ, ਹੋਰ ਸਾਡੇ ਜਿੰਨੇ ਬਲਾਕ ਪ੍ਰਧਾਨ ਨੇ ਗੁਰਜਿੰਦਰ ਹੋਣੀ, ਚੇਅਰਮੈਨ ਸਾਹਿਬ, ਇਹਨਾਂ ਦੇ ਯਤਨਾਂ ਦੇ ਨਾਲ ਅੱਜ ਲਗਭਗ 50 ਪਰਿਵਾਰ ਜਿਹੜੇ ਨੇ ਉਹ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਕੁਝ ਅਕਾਲੀ ਦਲ ਦੇ ਨੇ, ਕੁਝ congress ਦੇ ਨੇ ਔਰ ਕਾਫੀ ਮੋਹਤਬਾਰ, ਕਾਫੀ ਅਸਰ ਰਸੂਖ ਰੱਖਣ ਵਾਲੇ ਪਰਿਵਾਰ ਜਿਹੜੇ ਨੇ ਉਹ ਅੱਜ ਆਪਣੀਆਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਪਿਛਲੇ 2 ਸਾਲ ਦੇ ਵਿੱਚ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੰਮਕਾਰ ਕੀਤੇ ਨੇ ਪੰਜਾਬ ਦੇ ਵਿੱਚ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦਾ ਫੈਸਲਾ ਕੀਤਾ। ਸੋ ਮੈਂ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਇਹਨਾਂ ਦਾ ਧੰਨਵਾਦ ਕਰਦਾ ਹਾਂ। ਇਹਨਾਂ ਨੂੰ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ ਹਾਂ ਤੇ ਜੋ ਵੀ ਪਾਰਟੀ ਦੇ ਵਿੱਚ ਬਣਦਾ ਮਾਣ ਸਤਿਕਾਰ ਆ, ਉਹ ਇਹਨਾਂ ਨੂੰ ਜ਼ਰੂਰ ਦਿੱਤਾ ਜਾਊਗਾ। ਵੈਸੇ ਵੀ ਸਾਡੀ ਟੀਮ ਪਹਿਲਾਂ ਵੀ ਧਰਦਿਓਂ ਦੇ ਵਿੱਚ ਬਹੁਤ ਮਜ਼ਬੂਤੀ ਦੇ ਨਾਲ ਕੰਮ ਕੀਤਾ ਸੀਗਾ। ਪਿਛਲੀਆਂ ਦੋ ਇਲੈਕਸ਼ਨ 17 ਦੇ ਵਿੱਚ ਵੀ ਸਾਰੇ ਹੀ ਸਤਿਕਾਰਯੋਗ ਸਾਥੀ ਉਦੋਂ ਵੀ ਸਾਡੇ ਨਾਲ ਸੀਗੇ, 22 ਦੇ ਵਿੱਚ ਨਾਲ ਸੀਗੇ। ਕਾਫੀ ਇਸ ਪਿੰਡ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਵਧੀਆ ਹੁੰਗਾਰਾ ਮਿਲਦਾ ਆ ਤੇ ਅੱਜ ਦੀ ਇਸ ਜੋ ਇਹਨਾਂ ਨੇ ਸ਼ਾਮਲ ਹੋਏ ਅੱਜ ਆਮ ਆਦਮੀ ਪਾਰਟੀ ਦੇ ਵਿੱਚ, ਇਹਦੇ ਨਾਲ ਮੈਂ ਸਮਝਦਾ ਤਰਦਿਓਂ ਪਿੰਡ ਹੀ ਨਹੀਂ, ਸਾਡਾ ਮਹਿਤਾ ਸਰਕਲ ਆਲਾ ਦੁਆਲਾ ਜਿਹੜਾ ਸਾਰਾ ਹੀ ਆ, ਉਹ ਅੱਜ ਇੱਕ ਪਾਸੜ ਹੋ ਗਿਆ, ਆਮ ਆਦਮੀ ਪਾਰਟੀ ਦੇ ਨਾਲ ਹੋ ਗਿਆ। ਅਸੀਂ ਖਡੂਰ ਸਾਹਿਬ ਹਲਕੇ ਦੀ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਦੀ, ਜਿਹਦੇ ਵਿੱਚ ਕਿ ਸਾਡਾ ਵੀ ਜੰਡਿਆਲਾ ਹਲਕਾ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਆਉਂਦਾ, ਅਸੀਂ ਵੱਡੀ ਲੀਡ ਦੇ ਨਾਲ ਇਹ ਜਿਹੜੀ ਖਡੂਰ ਸਾਹਿਬ ਹਲਕੇ ਦੀ ਸੀਟ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ ਦੇ ਵਿੱਚ ਜਿਹੜੀ ਆ ਉਹ ਪਾਵਾਂਗੇ। ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।